ਅੱਜ ਕੱਲ੍ਹ ਸਾਡੇ ਮੰਤਰੀ ਸੰਤਰੀ ਮੌਜੂਦਾ ਹੋਣ, ਸਾਬਕਾ ਹੋਣ, ਜਦੋਂ ਅਮਰੀਕਾ ਕਨੀ ਦਾ ਰੁੱਖ ਕਰਦੇ ਨੇ ਤਾਂ ਬਰੰਗ ਮੋੜ ਦਿੱਤੇ ਜਾਂਦੇ ਨੇ। ਕਿਸੇ ਨੂੰ ਮਨਜ਼ੂਰੀ ਨਹੀਂ ਮਿਲਦੀ, ਕਿਸੇ ਨੂੰ ਏਅਰਪੋਰਟ ਤੋਂ ਵਾਪਸ ਕਰ ਦਿੱਤਾ ਜਾਂਦਾ, ਕਿਸੇ ਦਾ ਪਾਸਪੋਰਟ ਜ਼ਬਤ ਕਰ ਲਿਆ ਜਾਂਦਾ। ਜੀ ਹਾਂ, ਇੱਕ ਵਾਰ ਇਹੀ ਜਿਹੀ ਮਨਜ਼ੂਰੀ ਦਾ ਮਸਲਾ ਸਾਡੇ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸੰਧਵਾਂ ਦਾ ਸਾਹਮਣੇ ਆ ਗਿਆ ਸੀਗਾ। ਵਿਧਾਨ ਸਪੀਕਰ ਕੁਲਤਾਰ ਸੰਧਵਾਂ ਹੋਰੀਂ 2023 ਦੇ ਵਿੱਚ ਅੰਤਰਰਾਸ਼ਟਰੀ ਦੌਰੇ ਤੇ ਜਾਣਾ ਚਾਹੁੰਦੇ ਸੀ, ਉਹਨਾਂ ਨੂੰ ਮਨਜ਼ੂਰੀ ਨਹੀਂ ਮਿਲੀ ਸੀ। ਸੰਧਵਾਂ ਨੇ ਅਮਰੀਕਾ ਦੇ ਇੱਕ ਪ੍ਰੋਗਰਾਮ 'ਚ ਹਿੱਸਾ ਲੈਣ ਲਈ ਜਾਣਾ ਸੀ, ਪਰ ਉਹਨਾਂ ਨੂੰ ਮਨਜ਼ੂਰੀ ਨਹੀਂ ਦਿੱਤੀ ਗਈ। ਉਹ ਤੋਂ ਪਹਿਲਾਂ ਹਾਲ ਹੀ ਦੇ ਦਰਮਿਆਨ ਦੀ ਜੇਕਰ ਗੱਲ ਕਰਾਂ, 29 ਮਾਰਚ ਤੋਂ 6 ਅਪ੍ਰੈਲ ਤੱਕ ਅਮਰੀਕਾ ਜਾਣਾ ਸੀਗਾ ਸਾਡੇ ਖੇਤੀਬਾੜੀ ਮੰਤਰੀ ਗੁਰਮੀਤ ਖੁੱਡੀਆਂ ਹੋਰਾਂ ਨੇ, ਉਹਨਾਂ ਨੂੰ ਮਨਜ਼ੂਰੀ ਨਹੀਂ ਮਿਲੀ। ਕਰੀਬ ਇੱਕ ਮਹੀਨਾ ਪਹਿਲਾਂ ਦੀ ਉਹ ਗੱਲ ਹੈ। ਸੋ ਉਸ ਸਮੇਂ ਉਹਨਾਂ ਨੂੰ ਮਨਜ਼ੂਰੀ ਨਹੀਂ ਮਿਲੀ ਤੇ ਹੁਣ ਸੁੱਚਾ ਸਿੰਘ ਛੋਟੇਪੁਰ ਸਾਬਕਾ ਮੰਤਰੀ ਨੇ, ਪੰਜਾਬ 'ਚ ਆਪਣੀ ਪਾਰਟੀ ਵੀ ਖੜ੍ਹੀ ਕਰ ਚੁੱਕੇ ਨੇ, ਆਮ ਆਦਮੀ ਪਾਰਟੀ ਦੇ ਵੱਡੇ ਚਿਹਰੇ ਵਜੋਂ ਰਹੇ ਨੇ। ਸੋ ਉਹ ਸੁੱਚਾ ਸਿੰਘ ਛੋਟੇਪੁਰ ਜਦੋਂ ਅਮਰੀਕਾ ਜਾਣ ਲਈ ਦਿੱਲੀ ਦੇ ਏਅਰਪੋਰਟ ਤੇ ਪਹੁੰਚੇ ਤਾਂ ਜੀ ਕਹਿੰਦੇ ਇਮੀਗ੍ਰੇਸ਼ਨ ਵਿਭਾਗ ਨੇ ਉਹਨਾਂ ਦਾ ਪਾਸਪੋਰਟ ਰੱਖ ਲਿਆ ਕਿ ਦੁਰਵਰਤੋਂ ਹੋਈ ਹੈ ਜੀ, ਜਾਓ। ਜੀ ਹਾਂ, ਪੰਜਾਬ ਦੇ ਸਾਬਕਾ ਮੰਤਰੀ ਦਿੱਲੀ ਏਅਰਪੋਰਟ ਤੋਂ ਵਾਪਸ ਬਰੰਗ ਪਰਤਾ ਦਿੱਤੇ ਗਏ। ਅਧਿਕਾਰੀਆਂ ਨੇ ਪਾਸਪੋਰਟ ਜ਼ਬਤ ਕਰ ਲਿਆ, ਕਿਹਾ ਕਿ ਇਸ ਦਾ ਦੁਰਉਪਯੋਗ ਹੋਇਆ। ਵਿਆਹ 'ਚ ਸ਼ਾਮਲ ਹੋਣ ਲਈ ਆਪਣੇ ਨੇੜਲੇ ਪਰਿਵਾਰ ਦੇ ਰਿਸ਼ਤੇਦਾਰ ਦੀ ਬੇਟੀ ਦੇ ਵਿਆਹ 'ਚ ਸ਼ਾਮਲ ਹੋਣ ਲਈ ਅਮਰੀਕਾ ਜਾ ਰਹੇ ਸੀਗੇ। ਉਹ ਕਹਿੰਦੇ ਸਮਾਨ ਕਾਫੀ ਹੱਦ ਤੱਕ ਵਿਆਹ ਵਾਲਾ ਮੇਰੇ ਕੋਲ ਸੀ, ਮੈਨੂੰ ਕੋਰੀਅਰ ਕਰਨਾ ਪਿਆ। ਪੰਜਾਬ ਦੇ ਸਾਬਕਾ ਮੰਤਰੀ ਸੁੱਚਾ ਸਿੰਘ ਛੋਟੇਪੁਰ ਅਮਰੀਕਾ ਜਾਣ ਦੀ ਇਜਾਜ਼ਤ ਨਾ ਮਿਲਣ ਕਾਰਨ ਉਹਨਾਂ ਨੂੰ ਦਿੱਲੀ ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਤੋਂ ਵਾਪਸ ਭੇਜ ਦਿੱਤਾ ਗਿਆ। ਉਹਨਾਂ ਦੇ ਪਾਸਪੋਰਟ ਨੂੰ ਫਿਲਹਾਲ ਜ਼ਬਤ ਕਰ ਲਿਆ ਗਿਆ। ਉਹ ਆਪਣੇ ਰਿਸ਼ਤੇਦਾਰ ਦੀ ਬੇਟੀ ਦੀ ਵਿਆਹ 'ਚ ਸ਼ਾਮਲ ਹੋਣ ਲਈ ਲਾਸ ਐਂਜਲਸ ਜਾ ਰਹੇ ਸਨ। ਉਹਨਾਂ ਨੇ ਇਸ ਘਟਨਾ ਨੂੰ ਦੁਖਦ ਦੱਸਿਆ। ਹੁਣ ਉਹ ਕਹਿੰਦੇ ਮੈਂ ਜਲੰਧਰ ਪਾਸਪੋਰਟ ਦਫ਼ਤਰ ਪਹੁੰਚੂੰਗਾ, ਉੱਥੇ ਮੇਰਾ ਪਾਸਪੋਰਟ ਅੱਪੜ ਜਾਊਗਾ, ਉਸ ਤੋਂ ਬਾਅਦ ਮੈਂ ਦੇਖਦਾ ਕਿ ਇਹਦੇ ਉੱਤੇ ਕਿਵੇਂ ਅੱਗੇ ਵਧਣਾ, ਕੀ ਕਾਰਵਾਈ ਕਰਨੀ ਹੈ। 28 ਅਤੇ 29 ਅਪ੍ਰੈਲ ਦੀ ਰਾਤ ਨੂੰ ਕਤਰ ਏਅਰਵੇਜ਼ ਦੀ ਉਡਾਨ ਦੇ ਰਾਹੀਂ ਉਹਨਾਂ ਨੇ ਲਾਸ ਐਂਜਲਸ ਦੇ ਲਈ ਉਡਾਨ ਭਰਨੀ ਸੀ ਦਿੱਲੀ ਦੇ ਏਅਰਪੋਰਟ ਤੋਂ, ਪਰ ਉਹਨਾਂ ਨੂੰ ਇਮੀਗ੍ਰੇਸ਼ਨ ਅਧਿਕਾਰੀਆਂ ਨੇ ਹਵਾਈ ਅੱਡੇ ਤੇ ਰੋਕ ਲਿਆ ਤੇ ਉਹਨਾਂ ਨੇ ਕਿਹਾ ਕਿ ਜੀ ਤੁਹਾਡਾ ਜਿਹੜਾ ਇਹ ਪਾਸਪੋਰਟ ਹੈ ਇਹਦੀ ਦੁਰਵਰਤੋਂ ਹੋਈ ਹੈ। ਉਹ ਕਹਿੰਦੇ ਵੀ ਟੂਰਿਸਟ ਵੀਜ਼ਾ ਲੱਗਿਆ, ਮੈਂ ਇਹਦੇ ਤੇ ਕਿੰਨੀਆਂ ਯਾਤਰਾਵਾਂ ਕੀਤੀਆਂ, ਮੇਰਾ ਰਿਕਾਰਡ ਚੈੱਕ ਕਰ ਲਓ, ਸਾਰਾ ਕੁਝ ਚੈੱਕ ਕਰ ਲਓ। ਪਰ ਕਹਿੰਦੇ ਕੋਈ ਸੁਣਨ ਨੂੰ ਤਿਆਰ ਹੀ ਨਹੀਂ ਸੀ, ਕੋਈ ਗੱਲ ਕਰਨ ਨੂੰ ਤਿਆਰ ਹੀ ਨਹੀਂ ਸੀ। ਤੇ ਕਹਿੰਦੇ ਜੀ ਦਸਤਾਵੇਜ਼ ਪੂਰੇ ਹੋਣ ਦੇ ਬਾਵਜੂਦ, ਸਾਰਾ ਕੁਝ ਦਰੁਸਤ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਮੇਰੀ ਗੱਲ ਨਹੀਂ ਸੁਣੀ ਤੇ ਉਹਨਾਂ ਨੇ ਮੇਰਾ ਪਾਸਪੋਰਟ ਰੱਖ ਲਿਆ ਤੇ ਮੈਨੂੰ ਕਹਿਤਾ ਜੀ 10 ਤੋਂ 15 ਦਿਨਾਂ ਵਿੱਚ ਤੁਹਾਡਾ ਪਾਸਪੋਰਟ ਜਲੰਧਰ ਦੇ ਪਾਸਪੋਰਟ ਦਫ਼ਤਰ ਪਹੁੰਚ ਜਾਊਗਾ, ਉੱਥੇ ਚਲੇ ਜਾਇਓ। ਸੋ ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕਰਕੇ ਕਿਹਾ ਵੀ ਕਿ ਇਹ ਅਫਸੋਸਜਨਕ ਹੈ, ਇਹ ਵਰਤਾਰਾ ਸਹੀ ਨਹੀਂ ਗਾ, ਇਹਨਾਂ ਦਾ ਵਿਵਹਾਰ ਵੀ ਚੰਗਾ ਨਹੀਂ ਗਾ। 2019 ਚ ਉਹ ਕਹਿੰਦੇ ਪਾਸਪੋਰਟ ਰੀਨਿਊ ਕਰਾਇਆ ਸੀ, ਉਹ ਤੋਂ ਬਿਨਾਂ ਕਦੇ ਕਿਸੇ ਨੂੰ ਨਹੀਂ ਦਿੱਤਾ। ਹੁਣ ਮੈਨੂੰ ਕਹਿ ਦਿੱਤਾ ਗਿਆ ਕਿ ਤੁਹਾਡਾ ਪਾਸਪੋਰਟ ਆਪਣੇ ਆਪ 10-15 ਦਿਨਾਂ 'ਚ ਜਲੰਧਰ ਆ ਜਾਊਗਾ, ਫਿਰ ਦੇਖਦੇ ਹਾਂ। ਉਹ ਕਹਿੰਦੇ ਮੈਂ ਕਈ ਵਾਰ ਵਿਦੇਸ਼ ਯਾਤਰਾਵਾਂ ਕਰ ਚੁੱਕਿਆ, ਕਦੇ ਕੋਈ ਦਿੱਕਤ ਨਹੀਂ ਆਈ, ਪਰ ਇਹ ਅਫਸੋਸਜਨਕ ਵਰਤਾਰਾ ਹੈ। ਸੋ ਜਦੋਂ ਕੁਲਤਾਰ ਸੰਧਵਾਂ ਨੂੰ ਮਨਜ਼ੂਰੀ ਨਹੀਂ ਮਿਲਦੀ, ਜਦੋਂ ਗੁਰਮੀਤ ਖੁੱਡੀਆਂ ਨੂੰ ਮਨਜ਼ੂਰੀ ਨਹੀਂ ਮਿਲਦੀ, ਹੁਣ ਪੰਜਾਬ ਦੇ ਇੱਕ ਆਗੂ ਨੂੰ ਰੋਕ ਲਿਆ ਜਾਂਦਾ ਹੈ। ਇਹ ਤੋਂ ਬਿਨਾਂ ਕੁਝ ਹੋਰ ਕਈ ਅਧਿਕਾਰੀ, ਕਈ ਹੋਰ ਨੁਮਾਇੰਦੇ ਅਜਿਹੇ ਹੈਗੇ ਜਿਨ੍ਹਾਂ ਦੀ ਚਰਚਾ ਸਮੇਂ-ਸਮੇਂ ਸਾਹਮਣੇ ਆਉਂਦੀ ਰਹੀ ਹੈ ਕਿ ਉਹਨਾਂ ਨੂੰ ਮਨਜ਼ੂਰੀਆਂ ਦਿੱਤੀਆਂ ਜਾ ਰਹੀਆਂ। ਇਹਦੇ ਉੱਤੇ ਵੀ ਪੰਜਾਬ ਸਰਕਾਰ ਨੂੰ, ਪੰਜਾਬ ਸਰਕਾਰ ਦੇ ਅਧਿਕਾਰੀਆਂ, ਨੁਮਾਇੰਦਿਆਂ ਨੂੰ ਗੌਰ ਕਰਨ ਦੀ ਲੋੜ ਹੈ ਕਿ ਕਿਤੇ ਇਹਦੇ ਪਿੱਛੇ ਵੀ ਇਮੀਗ੍ਰੇਸ਼ਨ ਵਿਭਾਗ ਵੱਲੋਂ ਕੋਈ ਖਾਸ ਰਣਨੀਤੀ ਤਾਂ ਨਹੀਂ ਅਪਣਾਈ ਜਾ ਰਹੀ ਪੰਜਾਬ ਨੂੰ ਲੈ ਕੇ। ਗੌਰ ਕਰਨ ਵਾਲਾ ਪਹਿਲੂ ਹੈ।